G-7 ਸਿਖਰ ਸੰਮੇਲਨ ਵਿੱਚ ਸ਼ਾਮਿਲ ਹੋਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਟਲੀ ਪਹੁੰਚ ਗਏ ਹਨ। ਇਟਲੀ ਪਹੁੰਚਦਿਆਂ ਹੀ ਨਰਿੰਦਰ ਮੋਦੀ ਨੇ ਕਿਹਾ ਕਿ ਵਿਸ਼ਵਿਕ ਚੁਣੌਤੀਆਂ ਦਾ ਸਮਾਧਾਨ ਕਰਨਾ ਅਤੇ ਅੰਤਰਰਾਸ਼ਟਰੀ ਸਹਿਯੋਗ ਵਧਾਉਣਾ ਸਾਡਾ ਲਕਸ਼ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਵਿਸ਼ਵਿਕ ਨੇਤਾਵਾਂ ਨਾਲ ਸਾਰਥਿਕ ਚਰਚਾ ਕਰਨ ਲਈ ਉਹ ਉਤਸੁਕ ਹਨ। G-7 ਸੱਤ ਦੇਸ਼ਾਂ ਦਾ ਸਮੂਹ ਹੈ, ਜਿਸ ਵਿੱਚ America, Britain, France, Germany, Italy, Canada ਅਤੇ ਜਾਪਾਨ ਸ਼ਾਮਿਲ ਹਨ। ਇਸ ਦਾ ਹਰ ਸਾਲ ਵਾਰਸ਼ਿਕ ਸੰਮੇਲਨ ਹੁੰਦਾ ਹੈ। ਇਸ ਵਾਰ ਦੇ ਵਾਰਸ਼ਿਕ ਸੰਮੇਲਨ ਦੀ ਮੇਜ਼ਬਾਨੀ ਤੇ ਅਧਿਅਕਸ਼ਤਾ ਇਟਲੀ ਕਰ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਿਸ਼ੇਸ਼ ਮਹਿਮਾਨ ਦੇ ਰੂਪ ਵਿੱਚ ਸੰਮੇਲਨ ਵਿੱਚ ਬੁਲਾਇਆ ਗਿਆ ਹੈ। ਭਾਰਤ 11ਵੀਂ ਵਾਰ ਸੰਮੇਲਨ ਵਿੱਚ ਹਿੱਸਾ ਲੈ ਰਿਹਾ ਹੈ ਤੇ ਮੋਦੀ ਪੰਜਵੀਂ ਵਾਰ ਇਸ ਸੰਮੇਲਨ ਵਿੱਚ ਹਿੱਸਾ ਲੈ ਰਹੇ ਹਨ। ਸੰਮੇਲਨ ਦੌਰਾਨ ਪ੍ਰਧਾਨ ਮੰਤਰੀ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੀ ਮੁਲਾਕਾਤ ਹੋਣ ਦੀ ਸੰਭਾਵਨਾ ਹੈ। ਅਮਰੀਕਾ ਖਾਲਿਸਤਾਨੀ ਅਲਗਾਓਵਾਦੀ ਗੁਰਪਤਵੰਤ ਪੰਨੂ ਦੀ ਹੱਤਿਆ ਦੀ ਸਾਜ਼ਿਸ਼ ਸੰਬੰਧੀ ਮਾਮਲੇ ਵਿੱਚ ਭਾਰਤ ਨਾਲ ਗੱਲਬਾਤ ਕਰਨੀ ਚਾਹੁੰਦਾ ਹੈ। ਜਾਪਾਨੀ ਪ੍ਰਧਾਨ ਮੰਤਰੀ ਫੁਮੀਓ ਕਿਸ਼ੀਦਾ ਨਾਲ ਵੀ ਮੋਦੀ ਗੱਲਬਾਤ ਕਰਨਗੇ। 13 ਤੋਂ 15 ਜੂਨ ਤੱਕ ਚੱਲਣ ਵਾਲੇ ਇਸ ਸੰਮੇਲਨ ਵਿੱਚ ਇਟਲੀ ਤੇ ਚੀਨ ਦੇ ਰਾਸ਼ਟਰਪਤੀ ਨਾਲ ਵੀ ਮੋਦੀ ਦੀ ਮੁਲਾਕਾਤ ਹੋਏਗੀ। G7 ਦੇ ਸੱਤ ਰਾਸ਼ਟਰ ਵਪਾਰ ਤੇ ਗ੍ਰੀਨ ਟੈਕਨੋਲੋਜੀ ਤੇ ਚਰਚਾ ਕਰਨਗੇ। ਇਸ ਤੋਂ ਇਲਾਵਾ ਰੂਸ ਦੀਆਂ ਸੈਨਿਕ ਗਤੀਵਿਧੀਆਂ ਲਈ ਚੀਨ ਦੇ ਸਮਰਥਨ ਤੇ ਏਕੀਕ੍ਰਿਤ ਦ੍ਰਿਸ਼ਟੀਕੋਣ ਬਣਾਉਣ ਲਈ ਵੀ ਚਰਚਾ ਕੀਤੀ ਜਾਵੇਗੀ। ਚੀਨ ਦਾ ਸਮਰਥਨ ਰੂਸ ਦੇ ਯੂਕਰੇਨ ਸੰਘਰਸ਼ ਵਿੱਚ ਵਾਧਾ ਕਰ ਰਿਹਾ ਹੈ। ਇਸ ਤੋਂ ਇਲਾਵਾ ਮਾਨਵ ਤਸਕਰੀ ਤੇ ਉਹਨਾਂ ਦੇਸ਼ਾਂ ਵਿੱਚ ਨਿਵੇਸ਼ ਵਧਾਉਣ ਤੇ ਚਰਚਾ ਕੀਤੀ ਜਾਵੇਗੀ, ਜੋ ਮਾਈਗ੍ਰੇਸ਼ਨ ਦੌਰਾਨ ਖਤਰਨਾਕ ਯਾਤਰਾਵਾਂ ਕਰਦੇ ਹਨ। ਯੂਕਰੇਨ ਲਈ ਵਿੱਤੀ ਸਹਾਇਤਾ ਦੀ ਘੋਸ਼ਣਾ ਵੀ ਇਸ ਸੰਮੇਲਨ ਵਿੱਚ ਹੋਏਗੀ। ਆਰਟੀਫਿਸ਼ੀਅਲ ਇੰਟੈਲੀਜੈਂਸ, ਗਾਜ਼ਾ ਸੰਘਰਸ਼, ਜਲਵਾਯੂ ਪਰਿਵਰਤਨ ਤੇ ਚੀਨ ਦੀਆਂ ਆਰਥਿਕ ਨੀਤੀਆਂ ਤੇ ਵਿਸ਼ੇਸ਼ ਫੋਕਸ ਰਹੇਗਾ। ਸੁਰੱਖਿਆ ਅਤੇ ਕਾਨੂੰਨੀ ਗਰਭਪਾਤ ਦੇ ਸੰਦਰਭ ਵਿੱਚ ਇਟਲੀ ਤੇ ਫਰਾਂਸ ਵਿੱਚ ਤਕਰਾਰ ਦੇਖਣ ਨੂੰ ਮਿਲ ਰਹੀ ਹੈ। ਸੁਰੱਖਿਆ ਅਤੇ ਕਾਨੂੰਨੀ ਗਰਭਪਾਤ ਦੇ ਸੰਦਰਭ ਨੂੰ ਹਟਾਉਣ ਦੀ ਮੰਗ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮਿਲਾਨੀ ਨੇ ਕਰੀ ਸੀ, ਜਿਸ ਤੇ ਕਿ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਂ ਨੇ ਕੜੀ ਆਪੱਤੀ ਜਤਾਈ ਹੈ। ਭਾਰਤ ਦੇ ਇਲਾਵਾ ਅਫਰੀਕਾ, ਦੱਖਣੀ ਅਮਰੀਕਾ, ਹਿੰਦ ਪ੍ਰਸ਼ਾਂਤ ਮਹਾਸਾਗਰ ਦੇ 11 ਵਿਕਾਸਸ਼ੀਲ ਦੇਸ਼ਾਂ ਨੂੰ G7 ਦੇ ਵਾਰਸ਼ਿਕ ਸੰਮੇਲਨ ਵਿੱਚ ਬੁਲਾਇਆ ਗਿਆ ਹੈ।